ਹੋਈ ਸੀਗੀ, ਉਹ ਹੋਏ ਆ ਇਹਦੇ 'ਚ?
ਸਟੈਂਪ ਡਿਊਟੀ ਵਧਾਉਣ ਦੀ ਗੱਲਬਾਤ ਮੈਂ ਸਮਝਦਾ ਮੀਡੀਆ ਦੇ ਕੁਝ ਹਾਊਸਸ 'ਚ ਹੋ ਰਹੀ ਸੀ, ਪਰ ਕੈਬਨਿਟ 'ਚ ਨਹੀਂ ਹੋਈ।
ਜਿਹੜਾ EWS ਹੈ, ਕਿੰਨੇ ਕੁ ਨੂੰ ਫਾਇਦਾ ਹੋਏਗਾ ਜਿਹੜੀ ਜ਼ਮੀਨ ਤੁਸੀਂ ਖਰੀਦੋਗੇ?
ਦੇਖੋ, 1500 ਏਕੜ ਦੇ ਕਰੀਬ ਜ਼ਮੀਨ ਖਰੀਦਣੀ ਆ, ਉਹਦੇ ਅੰਦਰ ਜਿਹੜੀ ਆ ਲੈਂਡ ਪੂਲਿੰਗ ਦੇ ਅੰਦਰ ਖਰੀਦਦੇ ਆ, ਕਿਵੇਂ ਖਰੀਦਦੇ ਆ, ਪਰ ਮੈਂ ਸਮਝਦਾ ਇਹਦੇ ਨਾਲ ਬਹੁਤ ਵੱਡਾ ਫਾਇਦਾ Punjab ਦੇ ਉਹਨਾਂ ਲੋਕਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਚੋਂ ਸ਼ਹਿਰਾਂ ਵੱਲ ਆਉਣਾ ਚਾਹੁੰਦੇ, ਜੇ ਸ਼ਹਿਰਾਂ ਦੇ ਅੰਦਰ ਚਾਹੇ ਕੋਈ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀਗਾ, ਜਿਹਦੇ ਕੋਲੇ 100 ਗਜ ਦਾ, 150 ਗਜ ਦਾ, 200 ਗਜ ਦਾ ਛੋਟਾ ਮਕਾਨ ਬਣਾਉਣ ਲਈ ਇੱਕ ਵੱਡੀ ਰਾਹਤ Punjab ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਮਿਲੂਗੀ।
ਸਰ, ਕਿੰਨੇ ਬੈਨੀਫੀਸ਼ੀਅਰੀ ਇਹਦੇ ਸਰ, ਬੈਨੀਫੀਸ਼ੀਅਰੀ ਕਿੰਨੇ ਹੋਣਗੇ EWS ਦੇ ਵਿੱਚ?
ਇਹ 700 ਏਕੜ, ਨਾਲ ਇਹ ਵੀ ਦੱਸ ਦਿਓ, 700 ਏਕੜ ਜਿਹੜਾ ਵੇਚੋਗੇ ਉਹਦਾ ਪੈਸਾ ਕਿੰਨਾ ਕੁ ਆ ਸਕਦਾ ਐਸਟੀਮੇਟਡ?
ਦੇਖੋ, ਓਪਨ ਮਾਰਕੀਟ ਜਾਵਾਂਗੇ, ਸ਼ਾਇਦ ਤੁਸੀਂ ਮੈਂ ਉਹ ਪਲਾਟ ਨੂੰ 2 ਲੱਖ ਦਾ ਖਰੀਦਾਂ, ਤੁਸੀਂ 4 ਲੱਖ ਦਾ ਖਰੀਦ ਲਓਗੇ। ਜਦੋਂ ਓਪਨ ਆਕਸ਼ਨ ਹੋਊਗੀ ਤਾਂ ਓਪਨ ਆਕਸ਼ਨ ਦੇ ਅੰਦਰ ਰੇਟ ਵਧਣ ਦੀ ਸੰਭਾਵਨਾ, ਮੈਂ ਸਮਝਦਾ ਜੇ ਮੋਹਾਲੀ 'ਚ ਵੇਚਾਂਗੇ, ਜਿਹੜਾ ਡਿਵੈਲਪ ਹੋਇਆ ਏਰੀਆ ਹੋਊਗਾ, ਜੇ ਜਦੋਂ ਡਿਵੈਲਪਰ ਨੇ ਕੀਤਾ ਹੋਊਗਾ 2 ਕਰੋੜ ਦਾ ਲਿਆ ਹੋਊਗਾ, ਅੱਜ ਸ਼ਾਇਦ ਉਹ 40 ਕਰੋੜ ਦਾ ਹੋ ਗਿਆ ਹੋਵੇ। ਤੋ ਇਸੇ ਤਰੀਕੇ ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਉੱਥੇ ਰੇਟ ਦੀ ਵੇਰੀਏਸ਼ਨ ਹੋਰ ਹੋਣੀ ਆ, ਜਲੰਧਰ ਹੋਰ ਹੋਣੀ ਆ, ਅੰਮ੍ਰਿਤਸਰ ਹੋਰ ਹੋਣੀ ਆ। ਸੋ ਜਦੋਂ ਜੋ ਐਸਟੀਮੇਟ ਕਾਸਟ ਅਸੀਂ ਪ੍ਰੈਜ਼ੈਂਟ ਜਿਹੜੀ ਕੀਮਤ ਆ, ਜਿਹੜੀ ਮਾਰਕੀਟ ਦੀ ਕੀਮਤ ਆ, ਉਹਦੇ ਮੁਤਾਬਕ ਲਾਈ ਜਾਏਗੀ, ਤਾਂ ਸਾਨੂੰ ਲਗਭਗ ਉਸ ਦੇ ਵਿੱਚ ਵਜੋਂ 1500 ਏਕੜ ਜ਼ਮੀਨ ਜਿਹੜੀ ਆ ਅਸੀਂ ਮਾਰਕੀਟ ਦਾ ਐਨਾਲਿਸਿਸ ਕਰਕੇ ਲਾਈ ਆ ਸਾਡੇ ਆਫੀਸਰ ਸਾਹਿਬਾਨ ਨੇ, 1500 ਏਕੜ ਜ਼ਮੀਨ ਜਿਹੜੀ ਉਹ ਸਾਨੂੰ Punjab ਸਰਕਾਰ ਨੂੰ।
ਜਿਹੜੀ ਬੈਨੀਫੀਸ਼ੀਅਰੀ ਜ਼ਮੀਨ ਦਿੱਤੀ ਜਾਏਗੀ 1500 ਏਕੜ, ਉਹ ਸ਼ਹਿਰਾਂ ਦੇ ਵਿੱਚ ਹੋਏਗੀ ਕਿ ਸ਼ਹਿਰਾਂ ਤੋਂ ਕੋਈ ਐਸੇ ਇਲਾਕੇ 'ਚ ਰੱਖੀ ਜਾਏਗੀ ਥੋੜਾ ਜਿਹਾ ਬਾਹਰਲੇ ਪਾਸੇ, ਤਾਂ ਕਿ ਜ਼ਮੀਨ ਵੀ ਸਸਤੀ ਹੋਵੇ ਔਰ ਅਕੋਮੋਡੇਟ ਵੀ ਜ਼ਿਆਦਾ ਹੋ ਸਕੇ?
ਨਹੀਂ, ਬਿਲਕੁਲ, ਜਦੋਂ EWS ਦਾ ਮਤਲਬ ਕੀ ਆ, ਪੂਡਾ ਗਮਾਡਾ ਦਾ ਮਤਲਬ ਕੀ ਆ ਕਿ ਬਿਲਕੁਲ ਸ਼ਹਿਰਾਂ 'ਚ ਹੋਊਗੀ, ਉਹ ਸ਼ਹਿਰਾਂ ਦੇ ਐਡਜੋਇਨਿੰਗ, ਸ਼ਹਿਰ ਦੇ ਅੰਦਰ ਤਾਂ ਨਹੀਂ ਲੈ ਸਕਦੇ, ਸ਼ਹਿਰ ਦੇ ਐਡਜੋਇਨਿੰਗ ਨਵਾਂ ਡਿਵੈਲਪ ਕਰਕੇ ਦੇਣਾ ਏਰੀਆ, ਸੋ ਸ਼ਹਿਰ ਦੇ ਬਿਲਕੁਲ ਐਡਜੋਇਨਿੰਗ ਏਰੀਆ 'ਚ ਉਹ ਨਾਲ ਲੱਗਦੇ।
ਚੀਮਾ ਸਾਹਿਬ, what is the target ਤੇ ਕਿੰਨੇ ਬੈਨੀਫੀਸ਼ੀਅਰੀਜ਼ ਇਹਦੇ ਹੋਣਗੇ EWS ਦੇ? ਕੋਈ ਟਾਰਗੇਟ ਹੈ?
ਦੇਖੋ, ਜਿਸ ਰੇਸ਼ੋ ਦੇ ਹਿਸਾਬ ਨਾਲ ਮਕਾਨ ਬਣਾ ਕੇ ਦੇਣੇ ਨੇ ਪਹਿਲਾਂ, ਉਸੇ ਰੇਸ਼ੋ ਦੇ ਹਿਸਾਬ ਨਾਲ ਹੋਊਗਾ। ਇਹਦਾ ਹਜੇ ਜਿਹੜਾ ਡਿਟੇਲਡ ਪਲਾਨ ਆ, ਉਹ ਸਾਡੇ ਡਿਪਾਰਟਮੈਂਟ ਤਿਆਰ ਕਰ ਰਿਹਾ ਹੈਗਾ, ਬਟ ਲੇਕਿਨ ਮੋਟੇ ਰੂਪ ਦੇ ਵਿੱਚ ਪਾਲਿਸੀ ਨੂੰ ਅਪਰੂਵਲ ਮਿਲੀ ਆ ਕਿ ਪੁਰਾਣਿਆਂ ਨੂੰ ਜਿੱਥੇ ਡਿਵੈਲਪ ਨਹੀਂ ਹੋ ਸਕੇ, ਉਹਨਾਂ ਨੂੰ ਸੇਲ ਕਰਕੇ, ਜਿਹੜੇ ਸੇਲੇਬਲ ਨੇ ਉਹਨਾਂ ਨੂੰ ਸੇਲ ਕਰਕੇ ਉਹਦੇ ਵਿੱਚ ਨਵੀਂ ਜ਼ਮੀਨ ਖਰੀਦ ਕੇ ਤਾਂ ਕਿ ਅਸੀਂ ਉਹਨਾਂ ਨੂੰ ਦੇ ਸਕੀਏ। ਨਹੀਂ ਤਾਂ 1995 ਤੋਂ ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ, ਅੱਜ 2024 ਆ ਗਿਆ, ਲਗਭਗ 29 ਸਾਲਾਂ ਤੋਂ Punjab ਦੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ, ਗਰੀਬ ਲੋਕਾਂ ਨੂੰ ਕੋਈ ਘਰ ਜਿਹੜਾ ਪੁਰਾਣੀਆਂ ਸਰਕਾਰਾਂ ਨਹੀਂ ਦੇ ਸਕੀਆਂ।
ਚੀਮਾ ਸਾਹਿਬ, ਜਿਹੜਾ ਛੇਵੇਂ ਪੇ ਕਮਿਸ਼ਨ ਦੀ ਗੱਲ ਕਰ ਰਹੇ ਹੋ, ਚੀਮਾ ਸਾਹਿਬ, ਛੇਵੇਂ ਪੇ ਕਮਿਸ਼ਨ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬਕਾਇਆ 2028 ਤੱਕ ਤੁਸੀਂ ਕਿਹਾ ਹੈ ਵੀ ਮੁਕੰਮਲ ਕਰ ਲਿਆ ਜਾਏਗਾ, 27 ਚ ਦੁਬਾਰਾ ਚੁਣਾਵ ਹੋਣੇ ਨੇ, ਕੌਨਫੀਡੈਂਟ ਹੋ ਕਿ 28 ਚ ਵੀ ਤੁਹਾਡੀ ਸਰਕਾਰ ਹੋਊਗੀ, ਇਹ ਜਿਹੜਾ ਬਕਾਇਆ ਕੰਪਲੀਟ ਕਰੋਗੇ?
ਬਿਲਕੁਲ, ਸਾਨੂੰ ਪੂਰਨ ਆਸ ਆ, 100% ਆਸ ਆ। ਜਿਸ ਤਰ੍ਹਾਂ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਲੋਕ ਪੱਖੀ ਫੈਸਲੇ ਲੈ ਰਹੇ ਹਾਂ, ਇਹ ਵੱਡਾ ਫੈਸਲਾ ਹੈਗਾ।
Punjab ਦੇ ਲਗਭਗ ਜਿੰਨੇ EMPLOYEE ਨੇਗੇ, ਸਾਰਿਆਂ ਨੂੰ ਇਸ ਗੱਲ ਦਾ ਬੈਨੀਫਿਟ ਆ ਗਿਆ। ਨਹੀਂ ਤਾਂ ਕੋਈ ਵਿਚਾਰੇ ਕਈ ਇਸ ਤਰ੍ਹਾਂ ਦੇ ਵੀ ਮੁਲਾਜ਼ਮ ਨੇਗੇ ਜਿਨ੍ਹਾਂ ਨੂੰ ਖੁਸ਼ੀ ਹੋਈ ਸੀ 2016 ਚ ਕਿ ਸਾਡਾ ਪੇ ਕਮਿਸ਼ਨ ਆ ਗਿਆ, ਜਿਨ੍ਹਾਂ ਨੂੰ ਦੁਬਾਰਾ ਉਦੋਂ ਖੁਸ਼ੀ ਹੋਈ ਕਿ 2021 ਚ ਲਾਗੂ ਹੋ ਗਿਆ, ਪਰ ਲੇਕਿਨ ਅੱਜ 2024 ਆ ਗਿਆ, ਕਿਸੇ ਨੇ ਤਾਂ 1 ਰੁਪਈਆ ਨਹੀਂ ਦਿੱਤਾ ਵਿਚਾਰਾ। ਅੱਜ ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੋਊਗੀ, ਸੋ ਉਹਨਾਂ ਨੂੰ ਵੱਡਾ ਰਾਹਤ ਮਿਲੇਗੀ।
ਚੀਮਾ ਸਾਹਿਬ, ਇਹ ਮੈਂਡੇਟਰੀ ਹੁੰਦਾ, ਕਿਸੇ ਵੀ ਬਿਲਡਿੰਗ ਅਗਰ ਕੋਈ ਕਲੋਨੀ ਕੱਟੀ ਜਾਂਦੀ ਹੈ, ਉਹਦੇ ਚ 25% EWS quota ਰੱਖਿਆ ਜਾਂਦਾ ਹੈ, ਗਰੀਬਾਂ ਨੂੰ ਪਲਾਟ ਦੇਣੇ ਹੁੰਦੇ ਆ, ਲੇਕਿਨ ਬਿਲਡਰ ਨਹੀਂ ਦਿੰਦੇ, ਉਹਦੇ ਉੱਤੇ ਕੋਈ ਕਾਰਵਾਈ ਵੀ ਤੁਸੀਂ ਕਰ ਰਹੇ ਹੋ?
ਬਿਲਕੁਲ, ਉਹੀ ਤਾਂ ਕਹਿ ਰਹੇ ਹਾਂ ਕਿ ਬਹੁਤ ਸਾਰਿਆਂ ਨੇ ਜ਼ਮੀਨਾਂ ਛੱਡੀਆਂ ਹੋਈਆਂ, ਜਿਨ੍ਹਾਂ ਨੇ ਨਹੀਂ ਛੱਡਿਆ ਹੋਇਆ ਉਹਨਾਂ ਨੂੰ ਪੈਨਲਟੀ ਦੇ ਰੂਪ ਵਿੱਚ ਪੈਸੇ ਜਿਹੜੇ ਹੈਗੇ ਨੇ ਉਹ ਭਰਾਉਣੇ ਪੈਂਦੇ ਨੇ। ਉਹ ਪੈਸਾ ਸਾਰਾ ਇਕਨੋਮਿਕਲੀ ਵੀਕਰ ਸੈਕਸ਼ਨ ਤੇ ਖਰਚ ਕਰਨਾ ਹੁੰਦਾ ਹੈ, ਉਹ ਸਾਰਾ ਪੈਸਾ ਇਕੱਠਾ ਹੁੰਦਾ।
ਚੀਮਾ ਜੀ, ਜਿਹੜਾ ਸੈਸ਼ਨ ਹੈ, ਇਹ ਬਜਟ ਸੈਸ਼ਨ ਕਦੋਂ ਤੱਕ ਬੁਲਾਇਆ ਜਾ ਸਕਦਾ ਔਰ ਇਹ ਸਪੈਸ਼ਲ ਸੈਸ਼ਨ ਦੀ ਕੀ ਜ਼ਰੂਰਤ ਪਈ ਹੈ ਜੀ? ਆਹ ਕਿਹੜਾ ਕੀ ਕਿਸਾਨਾਂ ਦੇ ਉੱਤੇ ਹੈ ਜਾਂ ਕਿਸ ਤੇ ਹੈ?
ਬਹੁਤ ਸਾਰੇ ਵਿਧਾਨਕ ਸੰਵਿਧਾਨਕ ਕੰਮਕਾਰ ਜਿਹੜੇ ਸਰਕਾਰ ਦੇ ਪੈਂਡਿੰਗ ਪਏ ਸੀਗੇ, ਉਹਨਾਂ ਨੂੰ ਲੈ ਕੇ ਇਹ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਹੈਗਾ। ਸੋ ਜਿਹੜਾ ਤੁਸੀਂ ਬਜਟ ਸੈਸ਼ਨ ਦੀ ਗੱਲ ਕਰਦੇ ਹੋ, ਉਹ ਬਿਲਕੁਲ ਮਾਰਚ 'ਚ ਹੋਊਗਾ ਔਰ ਮਾਰਚ ਦੇ ਅੰਦਰ ਅਸੀਂ ਬਜਟ ਸੈਸ਼ਨ ਬੁਲਾਵਾਂਗੇ, ਜਿਸ ਦੇ ਅੰਦਰ Punjab ਸਰਕਾਰ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ।
ਚੀਮਾ ਸਾਹਿਬ,
ਇਸ ਤੋਂ ਹਟ ਕੇ ਜਿਹੜਾ ਕਿਸਾਨਾਂ ਦਾ ਇੱਕ ਵੱਡਾ ਮਸਲਾ ਚੱਲ ਰਿਹਾ ਹੈ, ਕੱਲ ਕੇਂਦਰ ਦੇ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਵੀ Punjab ਸਰਕਾਰ ਕੇਂਦਰ ਦੇ ਨਾਲ ਜਿਹੜੀ ਮੀਟਿੰਗਾਂ ਹੋ ਰਹੀਆਂ ਸੀ, ਉਸ ਦੀ ਮੱਧਿਅਸਥਤਾ ਕਰਦਾ ਨਜ਼ਰ ਆਇਆ ਸੀ। ਕਿਆ ਕੱਲ ਦੀ ਮੀਟਿੰਗ ਦੇ ਵਿੱਚ ਵੀ Punjab ਸਰਕਾਰ ਇਸ ਮੀਟਿੰਗ ਦੀ ਕੋਈ ਮੱਧਿਅਸਥਤਾ ਕਰਨ ਜਾ ਰਹੀ ਹੈ?
ਦੇਖੋ, ਗਵਰਨਮੈਂਟ ਆਫ ਇੰਡੀਆ ਨੇ ਹਜੇ ਤੱਕ ਸਾਨੂੰ ਫਾਰਮਲੀ ਜਾਂ ਇਨਫਾਰਮਲੀ ਕੋਈ ਸੱਦਾ ਪੱਤਰ ਨਹੀਂ ਭੇਜਿਆ। ਜਦੋਂ ਸੱਦਾ ਪੱਤਰ ਆਉਂਦਾ ਤਾਂ ਬਿਲਕੁਲ ਅਸੀਂ ਕਿਸਾਨਾਂ ਦੀ ਹਮਾਇਤ ਲਈ ਉਸ ਮੀਟਿੰਗ 'ਚ ਸ਼ਾਮਲ ਹੋਵਾਂਗੇ, ਜੇਕਰ ਕੋਈ ਸੱਦਾ ਪੱਤਰ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਸਾਨੂੰ ਭੇਜਦਾ ਹੈ।
ਚੀਮਾ ਸਾਹਿਬ, ਇੱਕ ਵਾਅਦਾ
ਲੈ ਕੇ ਕੋਈ ਗੱਲ ਹੋ ਰਹੀ ਹੈ ਸਰ? ਸਰਕਾਰ ਕੁਝ ਕਰ ਰਹੀ ਹੈ ਜਿਹੜੇ Punjab ਦੇ ਡਿਪੋਰਟ ਹੋ ਕੇ ਆਏ ਨੇ? ਕੋਈ
ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ।
ਦੇਖੋ, ਜਿਹੜੇ ਡਿਪੋਰਟ ਹੋ ਕੇ ਆਏ ਨੇਗੇ, ਜਿੰਨਾ ਵੀ ਜਿਹੜੇ ਏਜੰਟ ਨੇਗੇ, ਜਿਨ੍ਹਾਂ ਨੇ ਵੀ ਇਲੀਗਲ ਗੈਰ ਕਾਨੂੰਨੀ ਕੰਮ ਕੀਤਾ ਗਾ, ਜਿਨ੍ਹਾਂ ਨੇ ਮਾਸੂਮਸ ਦੇ ਨਾਲ ਖੇਡਿਆ ਗਾ, ਪਲੇ ਕੀਤਾ ਗਾ, ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹਾਂ 'ਚ ਡੱਕ ਰਹੇ ਹਾਂ।
ਅੱਛਾ ਚੀਮਾ ਸਾਹਿਬ, ਸਪੈਸ਼ਲ ਸੈਸ਼ਨ ਤੁਸੀਂ ਸੱਦ ਲਿਆ।
ਹੈ ਜੀ।
ਚੀਮਾ ਸਾਹਿਬ, ਸਪੈਸ਼ਲ ਸੈਸ਼ਨ ਤੁਸੀਂ ਸੱਦਿਆ, ਇਹ ਤਾਂ ਐਕਸਟਰਾ ਅਗਰ ਤੁਸੀਂ ਬਜਟ ਸੈਸ਼ਨ ਦੇ ਵਿੱਚ ਵੀ 2 ਦਿਨ ਐਕਸਟਰਾ ਕਰ ਦਿੰਦੇ ਤਾਂ ਉਹਦੇ 'ਚ ਵੀ ਬਿੱਲ ਲਿਆਂਦੇ ਜਾ ਸਕਦੇ ਸੀ, ਤਾਂ ਬਜਟ ਸੈਸ਼ਨ ਨੂੰ ਛੱਡ ਕੇ ਸਪੈਸ਼ਲ ਸੈਸ਼ਨ ਵੱਲ ਕਿਉਂ ਗਏ?
ਬਹੁਤ ਸਾਰਾ ਕੰਮਕਾਰ ਜਿਹੜਾ ਵਿਧਾਨਕ ਕੰਮਕਾਰ ਹੁੰਦਾਗਾ, ਉਹਨਾਂ ਨੂੰ ਸਮਾਂ ਰਹਿੰਦੇ ਪੂਰਾ ਕਰਨਾ ਹੁੰਦਾਗਾ। ਸੋ ਕੁਝ ਇਸ ਤਰ੍ਹਾਂ ਦੇ ਐਕਟ ਜਿਹੜੇ ਪਏ ਸੀਗੇ, ਉਹਨਾਂ ਨੂੰ ਅਸੀਂ ਪੂਰਾ ਕਰ ਰਹੇ ਹੈਗੇ ਤਾਂ ਕਿ ਉਹ ਜਲਦੀ ਜਿਹੜਾ ਪੂਰੇ।
15 ਤਰੀਕ ਨੂੰ ਦੁਬਾਰਾ ਜਿਹੜੇ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ ਅੰਮ੍ਰਿਤਸਰ ਹੀ ਆ ਰਹੇ ਨੇ। ਦੂਸਰੀ ਵਾਰ ਹੈ, ਅੰਮ੍ਰਿਤਸਰ ਹੀ ਕਿਉਂ ਚੁਣਿਆ ਜਾ ਰਿਹਾ ਹੈ? ਦਿੱਲੀ ਜਾਂ ਕਿਤੇ ਹੋਰ?
ਦੇਖੋ, Government of India, Bharatiya Janata Party ਦੀ ਜਿਹੜੀ ਕੇਂਦਰ ਸਰਕਾਰ ਆ ਗਈ, ਉਹ ਮੈਂ ਸਮਝਦਾ Punjab ਨੂੰ ਬਦਨਾਮ ਕਰਨਾ ਚਾਹੁੰਦੀ ਆ।
Punjab ਦੇ ਚੁਣਿਆ।
ਸਾਡੇ ਤਾਂ ਉਹ ਜਹਾਜ਼ ਦੇ ਅੰਦਰ 20 ਹੁੰਦੇ ਨੇ ਜਾਂ 25 ਵਿਅਕਤੀ ਹੁੰਦੇ ਨੇਗੇ, ਤਾਂ ਹਰਿਆਣੇ ਦੇ 60 ਹੁੰਦੇ ਨੇ। ਗੁਜਰਾਤ ਮਾਡਲ ਜਿਹੜਾ ਮੋਦੀ ਸਾਹਿਬ ਨੇ ਸੇਲ ਕਰਕੇ ਪੂਰੇ ਦੇਸ਼ ਦੇ ਅੰਦਰ ਗਿਆਗਾ, ਉਸ ਦੇ 100 ਹੁੰਦੇ ਨੇਗੇ। ਸੋ ਇਹ ਜਹਾਜ਼ ਗੁਜਰਾਤ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਹਰਿਆਣੇ 'ਚ ਕਿਉਂ ਨਹੀਂ ਉਤਰਦਾ? ਇਹ ਜਹਾਜ਼ ਦਿੱਲੀ 'ਚ ਕਿਉਂ ਨਹੀਂ ਉਤਰਦਾ? ਅਹਿਮਦਾਬਾਦ ਕਿਉਂ ਨਹੀਂ ਉਤਰਦਾ? ਇੱਥੋਂ ਸਵਾਲ ਪੈਦਾ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ ਔਰ Punjab ਨੂੰ ਬਦਨਾਮ ਕਰਨਾ ਚਾਹੁੰਦੀ ਆ, ਜਦਕਿ ਪੰਜਾਬੀ ਜਿਹੜੇ ਨੇਗੇ ਉਹ ਦੇਸ਼ ਦੇ ਸੱਚੇ ਸੁੱਚੇ ਭਗਤ ਨੇਗੇ।
ਸੈਂਟਰ ਨਾਲ ਗੱਲ ਕਰੋਗੇ ਇਸ ਬਾਰੇ?
ਬਿਲਕੁਲ, ਅਸੀਂ ਲਗਾਤਾਰ ਸੈਂਟਰ ਨਾਲ ਗੱਲ ਕਰ ਰਹੇ ਹਾਂ ਕਿ Punjab ਨਾਲ ਵਿਤਕਰਾ ਨਾ ਕੀਤਾ ਜਾਵੇ, Punjab ਨੂੰ ਬਦਨਾਮ ਨਾ ਕੀਤਾ ਜਾਵੇ, ਜਦਕਿ ਅਹਿਮਦਾਬਾਦ ਲਿਆ ਜਾਵੇ ਜਿੱਥੇ ਦੇ 70 ਹੁੰਦੇ ਨੇ, 80 ਹੁੰਦੇ ਨੇ, ਤਾਂ ਕਿ ਗੁਜਰਾਤ ਦੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਹਾਂਜੀ ਭਾਈ, ਕਿਸ ਤਰ੍ਹਾਂ ਉਹਨਾਂ ਦਾ ਮੋਦੀ ਸਾਹਿਬ ਦਾ ਜਿਹੜਾ ਮਾਡਲ ਆ ਫੇਲ ਹੋ ਰਿਹਾ ਹੈਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
EWS ਦੇ ਜਿਹੜੇ ਮਕਾਨ ਨੇ ਜੀ, ਉਹ ਪਲਾਟ ਫ੍ਰੀ ਹੋਣਗੇ, ਪੈਸੇ ਹੋਣਗੇ ਜੀ?